ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਜੇ ਤੁਹਾਨੂੰ ਪੂਰਾ ਦਿਨ ਥਕਾਵਟ ਰਹਿੰਦੀ ਆ ਤਾਂ ਕੁਝ ਤਿੰਨ ਜਿਹੜੇ ਮਹੱਤਵਪੂਰਨ ਵਿਟਾਮਿਨ ਉਹਨਾਂ ਦੀ ਘਾਟ ਹੋ ਸਕਦੀ ਆ। ਅਸੀਂ ਅੱਜ ਉਹਨਾਂ ਬਾਰੇ ਗੱਲ ਕਰਾਂਗੇ ਵਿਸਥਾਰ ਨਾਲ। ਸੋ ਆ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਹਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਜੇ ਤੁਸੀਂ ਡਾਈਟ ਵੀ ਠੀਕ ਲੈ ਰਹੇ ਆ, ਭੋਜਨ ਸਹੀ ਮਾਤਰਾ 'ਚ ਕਰ ਰਹੇ ਆ ਤੇ ਤੁਹਾਡੀ ਸਿਹਤ ਵਿੱਚ ਵੀ ਕੋਈ ਖਰਾਬੀ ਨਹੀਂ ਚੱਲ ਰਹੀ, ਫਿਰ ਵੀ ਤੁਹਾਨੂੰ ਲਗਾਤਾਰ ਪੂਰਾ ਦਿਨ ਥਕਾਵਟ ਰਹਿੰਦੀ ਆ, ਤਾਂ ਉਹਦਾ ਇਹੀ ਕਾਰਨ ਹੋ ਸਕਦਾ ਕਿ ਤਿੰਨ ਵਿਟਾਮਿਨ ਜਿਹੜੇ ਮੈਂ ਅੱਜ ਤੁਹਾਨੂੰ ਦੱਸਣ ਜਾ ਰਿਹਾ ਉਹਨਾਂ ਦੀ ਘਾਟ ਹੋ ਸਕਦੀ ਆ ਤੁਹਾਡੇ ਸਰੀਰ 'ਚ। ਤੇ ਉਹ ਘਾਟ ਨੂੰ ਪੂਰਾ ਕਿਵੇਂ ਕਰਨਾ, ਅੱਜ ਅਸੀਂ ਪੂਰੀ ਗੱਲ ਕਰਾਂਗੇ ਇਸ ਬਾਰੇ। ਦੋਸਤੋ, ਥਕਾਵਟ ਰਹਿਣ ਦੇ ਹੋਰ ਵੀ ਕਾਰਨ ਹੋ ਸਕਦੇ ਆ। ਜਦੋਂ ਸਾਡੇ ਸਰੀਰ 'ਚ ਥਕਾਵਟ ਰਹਿੰਦੀ ਆ ਤਾਂ ਪੂਰਾ ਦਿਨ ਸਾਨੂੰ ਕਿਸੇ ਵੀ ਕੰਮ ਕਰਨ ਦਾ ਸਾਡਾ ਮਨ ਨਹੀਂ ਕਰਦਾ, ਦਿਲ ਕਰਦਾ ਵੀ ਪਏ ਰਹੀਏ। ਥਕਾਵਟ ਰਹਿਣ ਦੇ ਹੋਰ ਕਾਰਨ ਹੋ ਸਕਦੇ ਆ ਵੀ ਅਸੀਂ ਨੀਂਦ ਪੂਰੀ ਨਹੀਂ ਲੈ ਰਹੇ, ਨੀਂਦ ਘੱਟ ਲੈ ਰਹੇ ਹਾਂ। ਇਹਦਾ ਹੋਰ ਕਾਰਨ ਹੋ ਸਕਦਾ ਵੀ ਸਾਡੀ ਜ਼ਿੰਦਗੀ ਜੇ ਜ਼ਿਆਦਾ ਆਰਾਮਦਾਇਕ ਆ, ਸਾਡਾ ਜੇ ਕੰਮ ਸਾਰਾ ਦਿਨ ਕੁਰਸੀ ਤੇ ਬਹਿ ਕੇ ਕਰਨ ਵਾਲਾ ਏ, ਸਾਡਾ ਤੋਰਾ ਫੇਰਾ ਘੱਟ ਆ, ਉਹਦੇ ਕਰਕੇ ਵੀ ਪੂਰਾ ਦਿਨ ਸਾਡਾ ਸਰੀਰ ਥੱਕਿਆ ਥੱਕਿਆ ਰਹਿੰਦਾ। ਜਾਂ ਅਸੀਂ ਜਿਹੜਾ ਭੋਜਨ ਖਾ ਰਹੇ ਹਾਂ ਉਹ 'ਚ ਕੈਲਰੀ ਦੀ ਘਾਟ ਆ, ਉਹ 'ਚ ਅਸੀਂ ਪੂਰੇ ਪ੍ਰੋਟੀਨ ਨਹੀਂ ਲੈ ਰਹੇ, ਉਹ 'ਚ ਕਾਰਬੋਹਾਈਡਰੇਟ ਸਾਨੂੰ ਪੂਰੇ ਨਹੀਂ ਮਿਲ ਰਹੇ। ਜਾਂ ਦੋਸਤੋ, ਇੱਕ ਕਾਰਨ ਇਹ ਵੀ ਹੋ ਸਕਦਾ ਵੀ ਤੁਸੀਂ ਕਿਸੇ ਕਰੋਨਿਕ ਬਿਮਾਰੀ ਆ ਤੁਹਾਡੇ ਸਰੀਰ 'ਚ ਚੱਲ ਰਹੀ, ਲੰਬੀ ਬਿਮਾਰੀ, ਜਿਵੇਂ ਕਿ ਸ਼ੂਗਰ ਹੋ ਗਈ, ਜਾਂ ਫਿਰ ਕੋਈ ਦਿਲ ਦੀ ਬਿਮਾਰੀ ਚੱਲ ਰਹੀ ਆ, ਜਾਂ ਕਿਡਨੀ ਦੀ ਬਿਮਾਰੀ ਚੱਲ ਰਹੀ, ਜਾਂ ਥਾਇਰਾਇਡ ਦੀ। ਇਹਨਾਂ ਬਿਮਾਰੀਆਂ ਕਰਕੇ ਵੀ ਸਰੀਰ 'ਚ ਲਗਾਤਾਰ ਥਕਾਵਟ ਰਹਿੰਦੀ ਆ। ਜਾਂ ਤੁਹਾਡੇ ਸਰੀਰ 'ਚ ਖੂਨ ਦੀ ਕਮੀ ਆ, ਇਹਦੇ ਕਰਕੇ ਵੀ ਸਰੀਰ 'ਚ ਲਗਾਤਾਰ ਥਕਾਵਟ ਰਹਿੰਦੀ ਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਤਿੰਨ ਵਿਟਾਮਿਨਾਂ ਦੀ। ਜੇ ਤੁਹਾਡੀ ਸਰੀਰ 'ਚ ਕੋਈ ਵੀ ਬਿਮਾਰੀ ਨਹੀਂ ਚੱਲ ਰਹੀ, ਭੋਜਨ ਵੀ ਤੁਸੀਂ ਸਹੀ ਖਾ ਰਹੇ ਆ, ਫਿਰ ਕਿਉਂ ਥਕਾਵਟ ਰਹਿੰਦੀ ਆ? ਆਓ ਉਹਨਾਂ ਤਿੰਨ ਵਿਟਾਮਿਨਾਂ ਦੀ ਗੱਲ ਕਰਦੇ ਜਿਨ੍ਹਾਂ ਦੀ ਘਾਟ ਨਾਲ ਇਹ ਹੋ ਰਿਹਾ ਤੇ ਇਹਨਾਂ ਨੂੰ ਅਸੀਂ ਪੂਰੇ ਕਿਵੇਂ ਕਰ ਸਕਦੇ। ਦੋਸਤੋ, ਸਭ ਤੋਂ ਪਹਿਲਾਂ ਆਉਂਦਾ ਵਿਟਾਮਿਨ ਬੀ ਟਵੈਲਵ। ਦੋਸਤੋ, ਵਿਟਾਮਿਨ ਬੀ ਟਵੈਲਵ ਸਾਡੇ ਸਰੀਰ ਲਈ ਬੜਾ ਮਹੱਤਵਪੂਰਨ ਵਿਟਾਮਿਨ ਮੰਨਿਆ ਜਾਂਦਾ। ਇਹ ਸਾਡੇ ਸਰੀਰ 'ਚ, ਸਾਡੇ ਲਹੂ 'ਚ ਲਾਲ ਰਕਤ ਕਣ ਬਣਾਉਂਦਾ, ਮਤਲਬ ਲਾਲ ਰਕਤ ਕਣ ਬਣਾਉਣ 'ਚ ਮਦਦ ਕਰਦਾ ਇਹ ਸਾਡੇ ਸਰੀਰ 'ਚ। ਲਾਲ ਰਕਤ ਕਣਾਂ ਦਾ ਕੰਮ ਕੀ ਹੁੰਦਾ? ਸਾਡੇ ਲਹੂ ਦਾ ਕੰਮ ਹੁੰਦਾ ਸਾਡੇ ਪੂਰੇ ਸਰੀਰ ਨੂੰ, ਸਾਡੇ ਸਰੀਰ ਦੇ ਵੱਖ-ਵੱਖ ਹਿੱਸਿਆਂ 'ਚ ਆਕਸੀਜਨ ਪਹੁੰਚਾਉਣ ਦਾ। ਜੇ ਵਿਟਾਮਿਨ ਬੀ ਟਵੈਲਵ ਵੀ ਘਟ ਗਿਆ, ਇਹਦੇ 'ਚ ਹੀ ਕਮੀ ਆ ਗਈ, ਤਾਂ ਲਾਲ ਰਕਤ ਕਣ ਘੱਟ ਬਣਨਗੇ, ਤਾਂ ਸਾਡੇ ਸਰੀਰ 'ਚ ਅਨੀਮੀਆ ਹੋ ਜਾਊਗਾ, ਖੂਨ ਦੀ ਘਾਟ ਹੋ ਜਾਊਗੀ ਤੇ ਪੂਰੀ ਆਕਸੀਜਨ ਸਾਡੇ ਸਰੀਰ ਨੂੰ ਨਹੀਂ ਮਿਲ ਪਾਊਗੀ, ਜਿਹਦੇ ਚੱਲਦਿਆਂ ਸਾਡਾ ਪੂਰਾ ਦਿਨ ਸਾਡੇ ਸਰੀਰ 'ਚ ਥਕਾਵਟ ਰਹੂਗੀ, ਕਮਜ਼ੋਰੀ ਰਹੂਗੀ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਵਿਟਾਮਿਨ ਬੀ ਟਵੈਲਵ ਸਾਨੂੰ ਮਿਲਦਾ ਕਿੱਥੋਂ ਆ।
ਦੋਸਤੋ, ਜਿਹੜਾ ਵਿਟਾਮਿਨ ਬੀ ਬਾਰਾਂ ਆ, ਉਹ ਸਾਨੂੰ ਸਿਰਫ ਮਾਸਾਹਾਰੀ ਭੋਜਨ ਤੋਂ ਮਿਲਦਾ। ਇਹ ਮੱਛੀ ਤੋਂ, ਮੀਟ ਤੋਂ ਤੇ ਆਂਡਿਆਂ ਤੋਂ ਮਿਲਦਾ। ਇਹ ਵੈਜ ਪਦਾਰਥਾਂ ਵਿੱਚ, ਸਬਜ਼ੀਆਂ 'ਚ ਨਹੀਂ ਹੁੰਦਾ ਵਿਟਾਮਿਨ ਬੀ ਬਾਰਾਂ। ਦੋਸਤੋ, ਇਹਦੀ ਘਾਟ ਦੇ ਨਾਲ ਸਾਡਾ ਨਰਵ ਸਿਸਟਮ ਵੀ ਕਮਜ਼ੋਰ ਹੁੰਦਾ, ਕਿਉਂਕਿ ਵਿਟਾਮਿਨ ਬੀ ਬਾਰਾਂ ਦਾ ਬਹੁਤ ਇੱਕ ਕੰਮ ਹੈਗਾ ਮਹੱਤਵਪੂਰਨ। ਇਹ ਸਾਡੇ ਨਰਵ ਸਿਸਟਮ ਨੂੰ ਸਹੀ ਕੰਮ ਚਲਾਉਣ 'ਚ ਉਹਦੀ ਹੈਲਪ ਕਰਦਾ। ਜਦੋਂ ਵਿਟਾਮਿਨ ਬੀ ਬਾਰਾਂ ਘੱਟ ਜਾਂਦਾ ਤਾਂ ਸਾਡਾ ਨਰਵ ਸਿਸਟਮ ਵੀ ਕਮਜ਼ੋਰ ਪੈਣਾ ਸ਼ੁਰੂ ਹੋ ਜਾਂਦਾ। ਸਾਡੇ ਹੱਥ ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਆ, ਇਹਨਾਂ 'ਚ ਕੀੜੀਆਂ ਲੜਨੀਆਂ ਸ਼ੁਰੂ ਹੋ ਜਾਂਦੀਆਂ, ਜਿਹਨੂੰ ਅਸੀਂ ਡਾਕਟਰੀ ਭਾਸ਼ਾ 'ਚ ਪੈਰੀਫੇਰਲ ਨਿਊਰੋਪੈਥੀ ਵੀ ਕਹਿੰਦੇ ਆ। ਸੋ ਵਿਟਾਮਿਨ ਬੀ ਬਾਰਾਂ ਦੀ ਘਾਟ ਨਾਲ ਇਹ ਵੀ ਹੋ ਜਾਂਦਾ। ਦੋਸਤੋ, ਵਿਟਾਮਿਨ ਬੀ ਬਾਰਾਂ ਦੀ ਘਾਟ ਨਾਲ ਸਾਨੂੰ ਡਿਪਰੈਸ਼ਨ ਦੀ ਬਿਮਾਰੀ ਵੀ ਆ ਜਾਂਦੀ ਆ ਤੇ ਐਂਜਾਈਟੀ ਵੀ ਆਉਣ ਲੱਗ ਜਾਂਦੀ ਆ। ਸੋ ਇਹਦੀ ਘਾਟ ਨਹੀਂ ਰਹਿਣ ਦੇਣੀ ਚਾਹੀਦੀ। ਜੇ ਤੁਸੀਂ ਨਾਨ ਵੈਜ ਨਹੀਂ ਵੀ ਖਾਂਦੇ ਤਾਂ ਤੁਹਾਨੂੰ ਸਪਲੀਮੈਂਟ ਲੈ ਲੈਣੇ ਚਾਹੀਦੇ ਵਿਟਾਮਿਨ ਬੀ ਬਾਰਾਂ ਦੇ, ਤਾਂ ਜੋ ਤੁਹਾਨੂੰ ਪੂਰਾ ਦਿਨ ਤੁਹਾਡਾ ਸਰੀਰ 'ਚ ਜਿਹੜੀ ਥਕਾਵਟ ਰਹਿੰਦੀ ਆ, ਖੂਨ ਦੀ ਕਮੀ ਹੋ ਜਾਂਦੀ ਆ ਜਾਂ ਫਿਰ ਨਰਵ ਸਿਸਟਮ ਦੀ ਕਮਜ਼ੋਰੀ ਹੋ ਜਾਂਦੀ ਆ, ਇਹ ਚੀਜ਼ਾਂ ਨਹੀਂ ਆਉਣਗੀਆਂ। ਦੋਸਤੋ, ਹੁਣ ਅਸੀਂ ਅਗਲੇ ਵਿਟਾਮਿਨ ਦੀ ਗੱਲ ਕਰਦੇ ਹਾਂ ਸੈਕਿੰਡ ਨੰਬਰ ਤੇ। ਦੋਸਤੋ, ਵਿਟਾਮਿਨ ਡੀ। ਦੋਸਤੋ, ਵਿਟਾਮਿਨ ਡੀ ਨੂੰ ਸਨਸ਼ਾਈਨ ਵਿਟਾਮਿਨ ਵੀ ਕਹਿੰਦੇ ਆ, ਕਿਉਂਕਿ ਇਹ ਸਾਨੂੰ ਸੂਰਜ ਦੀ ਰੋਸ਼ਨੀ ਤੋਂ ਮਿਲਦਾ। ਜਦੋਂ ਸਾਡਾ ਸਰੀਰ ਸੂਰਜ ਦੀ ਰੋਸ਼ਨੀ 'ਚ ਹੁੰਦਾ ਏ ਤਾਂ ਉਹ ਵਿਟਾਮਿਨ ਡੀ ਬਣਾਉਂਦਾ। ਦੋਸਤੋ, ਵਿਟਾਮਿਨ ਡੀ ਸਾਡੀਆਂ ਹੱਡੀਆਂ ਲਈ, ਦੰਦਾਂ ਲਈ ਤੇ ਸਾਡੀਆਂ ਮਾਸਪੇਸ਼ੀਆਂ ਲਈ ਬੜਾ ਜ਼ਰੂਰੀ ਆ। ਦੋਸਤੋ, ਵਿਟਾਮਿਨ ਡੀ ਇਹਨਾਂ ਨੂੰ ਮਜ਼ਬੂਤ ਰੱਖਦਾ ਸਾਡੀਆਂ ਹੱਡੀਆਂ ਨੂੰ, ਤੇ ਇਹ ਸਾਡੇ ਅੰਤੜੀਆਂ ਵਿੱਚ ਕੈਲਸ਼ੀਅਮ ਦੀ ਅਬਜ਼ੌਰਪਸ਼ਨ ਕਰਾਉਂਦਾ ਏ, ਮਤਲਬ ਭੋਜਨ ਤੋਂ ਜਿਹੜਾ ਕੈਲਸ਼ੀਅਮ ਦੀ ਅਬਜ਼ੌਰਪਸ਼ਨ ਕਰਾਉਂਦਾ ਏ। ਜੇ ਵਿਟਾਮਿਨ ਡੀ ਦੀ ਘਾਟ ਹੋਊਗੀ ਤਾਂ ਕੈਲਸ਼ੀਅਮ ਅਬਜ਼ੌਰਬ ਨਹੀਂ ਹੋਊਗਾ ਤੇ ਸਾਡੀਆਂ ਹੱਡੀਆਂ ਕਮਜ਼ੋਰ ਪੈ ਜਾਣਗੀਆਂ। ਸੋ ਵਿਟਾਮਿਨ ਡੀ ਸਾਨੂੰ ਮਿਲਦਾ ਕਿੱਥੋਂ ਆ? ਦੋਸਤੋ, ਵਿਟਾਮਿਨ ਡੀ ਸਾਨੂੰ ਮੱਛੀ ਤੋਂ ਮਿਲਦਾ ਏ। ਇੱਕ ਫਿਸ਼ ਆਉਂਦੀ ਆ cod fish, cod liver oil ਤੋਂ ਵੀ ਮਿਲਦਾ ਵਿਟਾਮਿਨ ਡੀ, ਤੇ ਇਹ ਮਸ਼ਰੂਮ 'ਚ ਵੀ ਪਾਇਆ ਜਾਂਦਾ। ਸੋ ਜੇ ਤੁਹਾਡੇ ਸਰੀਰ 'ਚ ਲਗਾਤਾਰ ਥਕਾਵਟ ਰਹਿੰਦੀ ਆ, ਇਹਦਾ ਮਤਲਬ ਤੁਹਾਡੇ ਸਰੀਰ 'ਚ ਵਿਟਾਮਿਨ ਡੀ ਦੀ ਵੀ ਘਾਟ ਆ। ਦੋਸਤੋ, ਇਹ ਸਾਡੇ ਸਰੀਰ 'ਚ ਸਾਡਾ ਇਮਿਊਨ ਸਿਸਟਮ, ਜਿਹੜੀ ਸਾਡੇ ਬਿਮਾਰੀਆਂ ਨਾਲ ਲੜਨ ਦੀ ਤਾਕਤ ਆ, ਇਹ ਉਹਨੂੰ ਵੀ ਠੀਕ ਰੱਖਦਾ, ਉਹਨੂੰ ਵੀ ਮਤਲਬ ਸਹੀ ਚੱਲਣ 'ਚ ਉਹਦੀ ਮਦਦ ਕਰਦਾ। ਸੋ ਜੇ ਵਿਟਾਮਿਨ ਡੀ ਦੀ ਘਾਟ ਹੋ ਜਾਂਦੀ ਤਾਂ ਸਾਡਾ ਸਰੀਰ ਕਮਜ਼ੋਰ ਪੈਣਾ ਸ਼ੁਰੂ ਹੋ ਜਾਂਦਾ। ਸੋ ਜੇ ਤੁਹਾਨੂੰ ਲਗਾਤਾਰ ਥਕਾਵਟ ਰਹਿ ਰਹੀ ਆ, ਕਮਜ਼ੋਰੀ ਸਰੀਰ 'ਚ ਰਹਿ ਰਹੀ ਆ, ਤਾਂ ਤੁਹਾਨੂੰ ਵਿਟਾਮਿਨ ਡੀ ਦਾ ਵੀ ਚੈੱਕਅਪ ਕਰਾ ਲੈਣਾ ਚਾਹੀਦਾ, ਖੂਨ ਦਾ ਟੈਸਟ ਕਰਾ ਲੈਣਾ ਚਾਹੀਦਾ ਇਹਦੇ ਲੈਵਲ ਦਾ। ਸੋ ਇਹ ਤਾਂ ਸੀ ਵਿਟਾਮਿਨ ਡੀ। ਹੁਣ ਅਸੀਂ ਗੱਲ ਕਰਦੇ ਹਾਂ ਜਿਹੜਾ ਤੀਜਾ ਮਹੱਤਵਪੂਰਨ ਵਿਟਾਮਿਨ ਆ, ਵਿਟਾਮਿਨ ਸੀ। ਦੋਸਤੋ, ਵਿਟਾਮਿਨ ਸੀ ਸਾਡੇ ਸਰੀਰ 'ਚ ਸਾਡੇ ਇਮਿਊਨਿਟੀ ਨੂੰ ਬੂਸਟ ਕਰਦਾ ਏ, ਸਾਡੇ ਜਿਹੜਾ ਸਰੀਰ 'ਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਆ ਉਹਨੂੰ ਵਧਾਉਂਦਾ ਏ। ਦੋਸਤੋ, ਇਹ ਸਾਡੀ ਸਕਿਨ ਲਈ ਤੇ ਸਾਡੇ ਵਾਲਾਂ ਲਈ ਵੀ ਬੜਾ ਲਾਭਕਾਰੀ ਹੁੰਦਾ।
ਦੋਸਤੋ, ਵਿਟਾਮਿਨ ਸੀ ਦੀ ਜਦੋਂ ਘਾਟ ਹੋ ਜਾਂਦੀ ਸਾਡੇ ਸਰੀਰ 'ਚ ਤਾਂ ਸਾਡਾ ਸਰੀਰ ਥੱਕਿਆ ਥੱਕਿਆ ਰਹਿਣਾ ਸ਼ੁਰੂ ਹੋ ਜਾਂਦਾ, ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ, ਕਮਜ਼ੋਰ ਪੈ ਜਾਂਦਾ। ਉਹਦੀ ਅਸੀਂ ਗੱਲ ਕਰਦੇ ਉਹ ਕਿਉਂ? ਦੋਸਤੋ, ਵਿਟਾਮਿਨ ਸੀ ਸਾਡੇ ਜਿਹੜੇ ਅੰਤੜੀ 'ਚ ਆਇਰਨ ਦੀ ਅਬਜ਼ੌਰਪਸ਼ਨ ਕਰਨ 'ਚ ਹੈਲਪ ਕਰਦਾ ਏ, ਆਇਰਨ ਨੂੰ ਸੋਖਣ 'ਚ ਅੰਤੜੀ 'ਚੋਂ ਹੈਲਪ ਕਰਦਾ। ਜਦੋਂ ਵਿਟਾਮਿਨ ਸੀ ਦੀ ਘਾਟ ਹੋ ਜਾਂਦੀ ਆ, ਪੂਰਾ ਆਇਰਨ ਨਹੀਂ ਸੋਖਿਆ ਜਾਂਦਾ ਤੇ ਸਾਡੇ ਸਰੀਰ 'ਚ ਖੂਨ ਦੀ ਕਮੀ ਹੋ ਜਾਂਦੀ। ਖੂਨ ਦੀ ਕਮੀ ਦੇ ਚੱਲਦਿਆਂ ਅਨੀਮੀਆ ਹੋ ਜਾਂਦਾ, ਜਿਹਦੇ ਕਰਕੇ ਸਾਨੂੰ ਪੂਰਾ ਦਿਨ ਲਗਾਤਾਰ ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ। ਦੋਸਤੋ, ਵਿਟਾਮਿਨ ਸੀ ਮਿਲਦਾ ਕਿੱਥੋਂ ਆ? ਇਹ ਸਾਨੂੰ ਸਿਟਰਸ ਫਰੂਟ, ਜਿਹੜੇ ਖੱਟੇ ਫਰੂਟ ਹੁੰਦੇ, ਜਿਵੇਂ ਸੰਤਰਾ ਹੋ ਗਿਆ ਜਾਂ ਨਿੰਬੂ ਹੋ ਗਿਆ ਜਾਂ ਆਪਣਾ ਕਿੰਨੂ, ਫਿਰ ਪਾਈਨਐਪਲ ਤੋਂ ਵੀ ਇਹ ਮਿਲਦਾ ਏ। ਫਿਰ ਜਿਹੜੀਆਂ ਬੇਰੀਜ਼ ਆਉਂਦੀਆਂ, ਬਲੂਬੇਰੀ ਆ ਗਈ, ਸਟ੍ਰਾਬੇਰੀ ਆ ਗਈ, ਇਹਨਾਂ ਚੋਂ ਵੀ ਮਿਲਦਾ ਏ ਵਿਟਾਮਿਨ ਸੀ। ਅਤੇ ਇਹ ਸਭ ਤੋਂ ਜ਼ਿਆਦਾ ਔਲੇ 'ਚ ਪਾਇਆ ਜਾਂਦਾ। ਔਲਾ ਵਿਟਾਮਿਨ ਸੀ ਦਾ ਮਤਲਬ ਭਰਮਾਰ ਹੁੰਦੀ ਆ ਔਲੇ 'ਚ। ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਵਿਟਾਮਿਨ ਸੀ ਮਿਲਦਾ। ਜੇ ਸਾਨੂੰ ਪੂਰਾ ਦਿਨ ਥਕਾਵਟ ਰਹਿੰਦੀ ਆ, ਉਹਦਾ ਮਤਲਬ ਇਸ ਵਿਟਾਮਿਨ ਦੀ ਵੀ ਘਾਟ ਹੋ ਸਕਦੀ ਆ। ਦੋਸਤੋ, ਹੁਣ ਇਹ ਤਾਂ ਸੀਗੇ ਤਿੰਨ ਵਿਟਾਮਿਨ ਜਿਨ੍ਹਾਂ ਦੀ ਘਾਟ ਨਾਲ ਸਾਡਾ ਸਰੀਰ ਕਮਜ਼ੋਰ ਪੈ ਜਾਂਦਾ ਤੇ ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ, ਥੱਕਿਆ ਥੱਕਿਆ ਮਹਿਸੂਸ ਹੁੰਦਾ। ਹੋਰ ਵੀ ਕਾਰਨ ਹੋ ਸਕਦੇ ਆ ਥਕਾਵਟ ਦੇ, ਜਿਵੇਂ ਜੇ ਅਸੀਂ ਪੂਰਾ ਦਿਨ ਜ਼ਿਆਦਾ ਮਿਹਨਤ ਕਰਦੇ ਹਾਂ ਜਾਂ ਸਾਡੇ ਸਰੀਰ 'ਚ ਕੋਈ ਬਿਮਾਰੀ ਚੱਲ ਰਹੀ, ਉਹਦੇ ਕਰਕੇ ਵੀ ਇਹ ਹੋ ਸਕਦਾ ਏ, ਜਾਂ ਸਾਨੂੰ ਮੈਂਟਲ ਸਟਰੈਸ ਜ਼ਿਆਦਾ ਏ, ਕਿਸੇ ਮੈਂਟਲ ਇਲਨੈਸ ਕਰਕੇ ਵੀ ਇਹ ਥਕਾਨ ਮਹਿਸੂਸ ਹੋ ਸਕਦੀ ਆ, ਜਾਂ ਜਿਹੜੀਆਂ ਤੁਸੀਂ ਕਈ ਦਵਾਈਆਂ ਖਾਂਦੇ ਹੋਵੋਗੇ ਲਗਾਤਾਰ, ਉਹਨਾਂ ਕਰਕੇ ਵੀ ਇਹ ਥਕਾਵਟ ਰਹਿ ਸਕਦੀ ਆ। ਦੋਸਤੋ, ਜੇ ਇਹ ਚੀਜ਼ਾਂ ਨਹੀਂ ਹੈਗੀਆਂ ਤਾਂ ਇੱਥੋਂ ਇਹੀ ਮਤਲਬ ਨਿਕਲਦਾ ਵੀ ਇਹ ਜਿਹੜੇ ਮੈਂ ਤਿੰਨ ਵਿਟਾਮਿਨ ਦੱਸੇ ਆ, ਇਹਨਾਂ ਦੀ ਘਾਟ ਕਰਕੇ ਤੁਹਾਨੂੰ ਥਕਾਵਟ ਰਹਿ ਰਹੀ ਆ। ਸੋ ਜੇ ਤੁਹਾਡਾ ਸਰੀਰ ਥੱਕਿਆ ਰਹਿੰਦਾ, ਤੁਹਾਨੂੰ ਥਕਾਵਟ ਰਹਿੰਦੀ ਆ, ਤਾਂ ਤੁਹਾਨੂੰ vitamin B twelve, vitamin D ਤੇ ਵਿਟਾਮਿਨ ਸੀ ਇਹਨਾਂ ਦੇ ਲੈਵਲ ਆਪਣੇ ਖੂਨ 'ਚ ਟੈਸਟ ਕਰਾ ਲੈਣੇ ਚਾਹੀਦੇ ਆ। ਸੋ ਇਹਨਾਂ ਦੇ ਟੈਸਟ ਕਰਾਉਣ ਤੋਂ ਬਾਅਦ ਜੇ ਕਿਸੇ ਵਿਟਾਮਿਨ ਦੀ ਕਮੀ ਆ ਤਾਂ ਉਹਦੇ ਸਪਲੀਮੈਂਟ ਲੈ ਕੇ ਜਾਂ ਜਿਹੜੀਆਂ ਮੈਂ ਤੁਹਾਨੂੰ ਘਰੇਲੂ ਚੀਜ਼ਾਂ ਦੱਸੀਆਂ, ਫਲ ਸਬਜ਼ੀਆਂ, ਉਹਨਾਂ ਦੇ ਰਾਹੀਂ ਤੁਸੀਂ ਇਹਨਾਂ ਵਿਟਾਮਿਨਾਂ ਦੀ ਘਾਟ ਨੂੰ ਪੂਰਾ ਕਰ ਸਕਦੇ ਆ। ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਫਾਇਦਾ ਫਾਇਦੇਮੰਦ ਲੱਗੀ, ਤਾਂ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਮੇਰੀ ਹੈਲਪ ਕਰਿਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਤੇ ਆਪਣੀਆਂ ਅਗਲੀਆਂ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ। ਸੋ ਆਹ ਰਿਕੁਐਸਟ ਹੀ ਆ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੋਸਤੋ, ਜਦੋਂ ਅਸੀਂ ਦਿਨੇ ਅਸੀਂ ਓ ਪੀ ਡੀ 'ਚ ਮਰੀਜ਼ਾਂ ਨੂੰ ਵੇਖਦੇ ਹੁੰਦੇ ਹਾਂ, ਸਾਰੇ ਮਰੀਜ਼ਾਂ ਨੂੰ ਇਹ ਗੱਲਾਂ ਨਹੀਂ ਦੱਸੀਆਂ ਜਾ ਸਕਦੀਆਂ ਬਹਿ ਕੇ, ਕਿਉਂਕਿ ਬੜੇ ਮਰੀਜ਼ ਸੌ ਸੌ, ਡੇਢ ਡੇਢ ਸੌ, ਕਈ ਵਾਰੀ ਦੋ ਸੌ ਦੀ ਵੀ ਓ ਪੀ ਡੀ ਚਲੀ ਜਾਂਦੀ, ਤਾਂ ਇਕੱਲੇ ਇਕੱਲੇ ਮਰੀਜ਼ ਨੂੰ ਇਹ ਗੱਲਾਂ ਨਹੀਂ ਦੱਸੀਆਂ ਜਾ ਸਕਦੀਆਂ। ਸੋ ਆਹ ਵੀਡੀਓ ਦਾ ਮਾਧਿਅਮ ਇੱਕ ਬੜਾ ਵਧੀਆ ਮਾਧਿਅਮ ਆ, ਜਿਹਦੇ ਰਾਹੀਂ ਬਹੁਤ ਸਾਰੇ ਲੋਕਾਂ ਤੱਕ ਇਹ ਗੱਲਾਂ ਚੱਲੀਆਂ ਜਾਂਦੀਆਂ ਵੀ ਚੰਗੀ ਸਿਹਤ ਅਸੀਂ ਕਿਵੇਂ ਰੱਖਣੀ ਆ। ਸੋ ਇਹ ਮਹੱਤਵਪੂਰਨ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਹਨੂੰ ਸ਼ੇਅਰ ਕਰਕੇ, ਤੇ ਪੇਜ ਨੂੰ ਵੀ ਫੋਲੋ ਕਰਿਓ। ਧੰਨਵਾਦ ਦੋਸਤੋ।